ਦਾ ਫਲੈਗਸ਼ਿਪ ਪ੍ਰੋਗਰਾਮ ਹੈ ਗੈਂਗਸਟਰਸ ਦੇ ਵਾਰ ਤਾਂ ਉਸੇ ਦੇ ਤਹਿਤ ਅੱਜ ਪੂਰੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੀ ਚੈਕਿੰਗ ਅਸੀਂ ਕਰ ਰਹੇ ਨੇ ਪਬਲਿਕ ਪਲੇਸਸ ਤੇ ਤਾਂ ਅਸੀਂ ਨਾਕਾਬੰਦੀ ਕਰਕੇ ਚੈਕਿੰਗ ਕਰ ਰਹੇ ਨੇ ਇਸ ਤੋਂ ਇਲਾਵਾ ਜਿਹੜੇ ਰੇਲਵੇ ਸਟੇਸ਼ਨਸ ਹੈ ਉੱਥੇ ਵੀ ਚੈਕਿੰਗ ਚੱਲ ਰਹੀ ਹੈ ਤਾਂ ਇਹਦਾ ਬੇਸਿਕਲੀ ਜਿਹੜਾ ਆਬਜੈਕਟਿਵ ਹੈ ਮਕਸਦ ਇਹ ਹੈ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ ਤਾਂ ਉਹਨਾਂ ਦੀ ਆਪਾਂ ਚੈਕਿੰਗ ਕਰੀਏ ਤਾਂ ਆਮੂਮਨ ਇਸ ਤਰ੍ਹਾਂ ਦੇ ਟਰਾਂਸਪੋਰਟ ਦੇ ਵਿੱਚ ਕੋਈ ਮੂਵਮੈਂਟ ਲੋਕਾਂ ਦੀ ਹੁੰਦੀ ਹੈ ਤਾਂ ਉਸ ਚੀਜ਼ ਨੂੰ ਅਸੀਂ ਸੁਨਿਸ਼ਚਿਤ ਕਰਨਾ ਚਾਹੁੰਨੇ ਹਾਂ ਤਾਂ ਨਾਲ ਜੇ ਇਸ ਤਰ੍ਹਾਂ ਦਾ ਕਿਤੇ ਕੋਈ ਮੂਵਮੈਂਟ ਹੈ ਜਾਂ ਇਸ ਤਰ੍ਹਾਂ ਦਾ ਮਾਡਰਨ ਸਰ ਕਿਤੇ ਪਬਲਿਕ ਪਲੇਸ ਦੇ ਵਿੱਚ ਇਹਨਾਂ ਦੀ ਮੂਵਮੈਂਟ ਹੁੰਦੀ ਹੈ ਤਾਂ ਉਹਨੂੰ ਚੈੱਕ ਕਰਨ ਲਈ ਇਹ ਚੀਜ਼ ਅਸੀਂ ਕਰਾ ਰਹੇ ਨੇ ਇਹ ਜਿਹੜਾ ਬੜਾ ਜਿਹੜਾ ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਹੈ ਉਹਦਾ ਹੀ ਇੱਕ ਹਿੱਸਾ ਹੈ ਉਹਦੇ ਵਿੱਚ ਪਿੱਛੇ ਆਪਰੇਸ਼ਨ ਪ੍ਰਹਾਰ 2 ਚੱਲਿਆ ਸੀਗਾ ਪੂਰੇ ਪੰਜਾਬ ਸੂਬੇ ਦੇ ਵਿੱਚ ਐਂਡ ਉਹਦੇ ਵਿੱਚ ਜੇ ਮੈਂ ਗੱਲ ਕਰਾਂ ਅੰਮ੍ਰਿਤਸਰ ਰੂਰਲ ਦੀ ਤਾਂ ਜਿਹੜਾ ਪ੍ਰਹਾਰ 1 ਸੀਗਾ ਉਹਦੇ ਵਿੱਚ ਕਰੀਬਨ ਸਵਾ 300 ਜਿਹੜੇ ਅਸੀਂ ਜਿਹੜੇ ਗੈਂਗਸਟਰ ਜਾਂ ਉਹਨਾਂ ਦੇ ਜਿਹੜੇ ਐਸੋਸੀਏਟਸ ਹੈ ਉਹ ਗ੍ਰਿਫਤਾਰ ਹੋਏ ਸੀਗੇ ਤਾਂ ਫਿਰ ਦੁਬਾਰਾ ਜਿਹੜਾ ਪ੍ਰਹਾਰ 2 ਚੱਲਿਆ ਸੀਗਾ ਉਹਦੇ ਵਿੱਚ ਕਰੀਬਨ 250 ਤੋਂ ਉੱਤੇ ਜਿਹੜੇ ਮਤਲਬ ਮੁਲਜ਼ਮ ਹੈ ਜਾਂ ਜਿਹੜੇ ਗੈਂਗਸਟਰਸ ਐਸੋਸੀਏਟਸ ਹੈ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਤਾਂ ਮੋਰਰਲੈਸ ਇਹਦੇ ਵਿੱਚ ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜਾ ਇਹ ਗੈਂਗਸਟਰ ਵਾਦ ਹੈ ਇਹਦਾ ਖਾਤਮਾ ਆਪਾਂ ਕਰੀਏ ਇਹਦਾ ਨਾਸ਼ ਕਰੀਏ ਤਾਂ ਉਹਦੇ ਚ ਇਹ ਰਣਨੀਤੀ ਉਲਿਖੀ ਗਈ ਹੈ ਜ ਜਿਹਦੇ ਵਿੱਚ ਕੰਟੀਨਿਊਸ ਮੋਡ ਦੇ ਵਿੱਚ ਅਸੀਂ ਕੰਮ ਕਰ ਰਹੇ ਨੇ ਕਿਤੇ ਅਸੀਂ ਲੋਕਾਂ ਨੂੰ ਅਰੇਸਟ ਕਰ ਰਹੇ ਨੇ ਜਿਹੜਾ ਇਹਨਾਂ ਦਾ ਇਕੋਸਿਸਟਮ ਹੈ ਗੈਂਗਸਟਰਸ ਦਾ ਤਾਂ ਜਿਹੜੇ ਇਹਨਾਂ ਦੇ ਨਾਲ ਦੇ ਕੋਈ ਲੌਜਿਸਟਿਕਸ ਪ੍ਰੋਵਾਈਡ ਕਰਦਾ ਕੋਈ ਸਪੋਰਟ ਸਿਸਟਮ ਪ੍ਰੋਵਾਈਡ ਕਰਦਾ ਕੋਈ ਫਾਈਨੈਂਸ਼ੀਅਲੀ ਹੈਲਪ ਕਰਦਾ ਤਾ ਦੂਜੇ ਪਾਸੇ ਲੁਕਾ ਲਈ ਪਬਲਿਕ ਕਨਫੀਡੈਂਸ ਲਈ ਅਸੀਂ ਇਸ ਤਰ੍ਹਾਂ ਦੀ ਜਿਹੜੀ ਅੱਜ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਨਾਕਾਬੰਦੀ ਜਾਂ ਪਬਲਿਕ ਪਲੇਸਿਸ ਦੀ ਚੈਕਿੰਗ ਹੈ ਰੇਲਵੇ ਸਟੇਸ਼ਨ ਦੀ ਚੈਕਿੰਗ ਹੈ ਉਹ ਕਰ ਰਹੇ ਨੇ ਤੇ ਸਰ ਕਿੰਨਾ ਇੰਪੋਰਟੈਂਟ ਹੈ ਰੋਡ ਜਿਹੜੀ ਖਾਸ ਕਰਕੇ 에ਅਰਪੋਰਟ ਤੋਂ ਜਾਂਦੀ ਹੈ ਔਰ ਵੀ ਬਾਰਡਰ ਦੇ ਪਿੰਡਾਂ ਨੂੰ ਜਾਂਦੀ ਹੈ ਨਹੀਂ ਬੜੀ ਸਟ੍ਰੈਟੈਜੀਕ ਰੋਡ ਹੈ ਬਹੁਤ ਇੰਪੋਰਟੈਂਟ ਹੈ 에ਅਰਪੋਰਟ ਰੋਡ ਹੈ ਗਾ ਅੱਗੇ ਜੇ ਤੁਸੀਂ ਜਾਓਗੇ ਤਾਂ ਤੁਸੀਂ ਬਾਰਡਰ ਤੇ ਪਹੁੰਚ ਜਾਂਦੇ ਹੋ ਤਾਂ ਇਸ ਰੋਡ ਨੂੰ ਅਸੀਂ ਸਪੈਸ਼ਲੀ ਇਸ ਤਰ੍ਹਾਂ ਕੇ ਫੋਕਸ ਕਰ ਰਹੇ ਨੇ ਕਿ ਕਿਤੇ ਮੂਵਮੈਂਟ ਤਾਂ ਨਹੀਂ ਹੈ ਵੈਸੇ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ ਬਟ ਅਗੇਨ ਇਹ ਸਟ੍ਰੈਟੈਜਿਕ ਰੋਡ ਕਰਕੇ ਅਸੀਂ ਖਾਸ ਤਵੱਜੂ ਇਸ ਰੋਡ ਤੇ ਦਿੱਤੀ ਹੋਈ ਹੈ ਬਿਆਸ ਸਰ ਜਿਹੜਾ ਸਪੈਸ਼ਲ ਐਂਟਰੀ ਪੁਆਇੰਟ ਜਿਹੜਾ ਬਿਆਸ ਐਂਟਰੀ ਪੁਆਇੰਟ ਹੈ ਸਰ ਉੱਥੇ ਕਿਵੇਂ ਦੀ ਉੱਥੇ ਵੀ ਸਰੇਦਰ ਦੇਖੀ ਉੱਥੇ ਜਿਹੜਾ ਬਿਆਸ ਜਿਹੜਾ ਐਂਟਰੀ ਪੁਆਇੰਟ ਹੈ ਅੰਮ੍ਰਿਤਸਰ ਡਿਸਟ੍ਰਿਕਟ ਦਾ ਤਾਂ ਉੱਥੇ ਆਲਰੇਡੀ ਸਾਡਾ ਇੱਕ ਹਾਈ ਟੈਕ 24 ਆਵਰ ਨਾਕਾ ਲੱਗਾ ਹੋਇਆ ਹੈ ਆ ਉਥੇ 24 ਘੰਟੇ ਜਿਹੜੀ ਨਫਰੀ ਸਾਡੀ ਤਾਇਨਾਤ ਰਹਤੀ ਹੈ ਐਂਡ ਨਾਕਾ ਹੈ ਹੀ ਉਥੇ ਸਾਡੇ ਕੋਲ ਇਕਵਿਪਮੈਂਟਸ ਵੀ ਹੈ ਐਡਵਾਂਸ ਕੈਮਰੇਜ ਵੀ ਹੈ ਤਾਂ ਉਥੇ ਸਾਰੀ ਮੂਵਮੈਂਟ ਟਰੈਕ ਕਰਦੇ ਹੈ ਕਿ ਕਿਸ ਬੰਦੇ ਦੀ ਐਂਟਰੀ ਜਾਂ ਕਿਸ ਗੱਡੀ ਦੀ ਐਂਟਰੀ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ ਸਰ ਸਪੈਸ਼ਲ ਤੌਰ ਤੇ ਉੱਤੇ ਤੁਸੀਂ ਸੜਕ ਦੇ ਉੱਤੇ ਆਏ ਜੇ ਕੋਈ ਇਨਪੁਟ ਵਗੈਰਾ ਆਈ ਸੀ ਕਿ ਚੱਲੀ ਜਾਂ ਤੋਂ ਨਹੀਂ ਸਾਡੇ ਕੋਲ ਵੈਸੇ ਇਨਪੁਟਸ ਰਹਿੰਦੀਆਂ ਹੈ ਬਟ ਅਦਰਵਾਇਜ਼ ਆਲਸੋ ਸਾਡੀ ਟੀਮ ਗਰਾਊਂਡ ਤੇ ਹੈ ਸੜਕਾਂ ਦੇ ਉੱਤੇ ਖੜੀ ਹੈ ਦਾ ਇੱਕ ਤਾਂ ਉਹਦੇ ਨਾਲ ਹੌਸਲਾ ਵੀ ਮਿਲਦਾ ਹੈ ਟੀਮ ਨੂੰ ਜਦੋਂ ਅਸੀਂ ਆਪ ਜਾਣਦੇ ਆ ਤਾਂ ਉਹਦਾ ਇੰਪੈਕਟ ਵੀ ਵਧੀਆ ਹੁੰਦਾ ਹੈ ਤਾਂ ਬੇਸਿਕਲੀ ਮੈਸੇਜ ਵੀ ਦੋਨੋਂ ਪਾਸੇ ਹੈ ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਸੀ ਨਾਲ ਖੜੇ ਹੈ ਤਾਂ ਪਬਲਿਕ ਕੰਫੀਡੈਂਸ ਲਈ ਅਸੀਂ ਹੈਗੇ ਨੇ ਪਰ ਦੂਜੇ ਪਾਸੇ ਜਿਹੜਾ ਮਾੜਾ ਅਨਸਰ ਹੈ ਤਾਂ ਜਿਹੜੇ ਕ੍ਰਾਈਮਨਲਸ ਹੈ ਉਹਨਾਂ ਨੂੰ ਵੀ ਬੜਾ ਕਲੀਅਰ ਸੰਦੇਸ਼ ਹੈ ਮੈਸੇਜ ਕਲੀਅਰ ਹੈ ਕਿ ਇਹਦਾ ਅਸੀਂ ਖਤਮਾ ਕਰਾਂਗੇ ਜਿਹੜਾ ਗੈਂਗਸਟਰਵਾਦ ਹੈ। ਬਸਾਂ ਚੈੱਕ ਕੀਤੀਆਂ ਜਾ ਰਹੀਆਂ ਅੱਜ ਬੜਾ ਮੈਨੂਅਲੀ ਸਰ। ਬਸਾਂ ਚੈੱਕ ਕੀਤੀਆਂ ਜਾ ਰਹੀਆਂ ਇਨਫੈਕਟ ਸਾਰਾ ਟਰਾਂਸਪੋਰਟ ਜਿੱਥੇ-ਜਿੱਥੇ ਸਾਨੂੰ ਕੋਈ ਸਸਪੀਸ਼ੀਅਸ ਚੀਜ਼ ਕੋਈ ਲੱਗ ਰਹੀ ਹੈ ਤਾਂ ਉੱਥੇ ਅਸੀਂ ਚੈੱਕ ਕਰਾਂਗੇ। ਸਰ ਗੌਰਮੇ ਟਾਈਮ ਤੋਂ ਹੀ ਇਸ ਤੋਂ ਨਾ ਕੇ ਬੜੀ ਹੋਰ ਰੱਖੀਤੀ ਜਾਏਗੀ ਖਾਸ ਕਰਕੇ ਐਸ ਰੋਡ ਦੇ ਉੱਤੇ ਕਿਉਂਕਿ ਬੜੀ ਬੀਏਪੀ ਰੋਡ ਹੈ ਇਹ। ਨਹੀਂ ਨਹੀਂ ਬਿਲਕੁਲ ਇਹ ਜਿਹੜੀ ਮੁਹਿੰਮ ਚੱਲ ਰਹੀ ਹੈ ਸਰਕਾਰ ਵੱਲੋਂ ਤਾਂ ਉਹਦੇ ਚ ਹੀ ਦੀਰਦਾ ਸਰੇ ਨਾ ਕਿ ਲੱਗੇ ਕਿ ਪੂਰੇ ਆਲਓਵਰ ਦੇ ਆਤੀ ਏਰੀਆ ਦੀ ਗੱਲ ਕਰੀਏ ਤਾਂ ਇੱਥੇ ਘੱਟੋ ਘੱਟ 2-3 ਘੰਟੇ ਦਾ ਹੈਗਾ ਅਸੀਂ ਮੋਬਾਈਲ ਸ਼ਿਫਟਿੰਗ ਨਾਕਾਜ਼ ਲਾ ਰਹੇ ਕਿ ਤੇ ਇਸ ਜਗ੍ਹਾ ਨੂੰ ਸ਼ਿਫਟ ਕਰਕੇ ਫਿਰ ਦੂਜੀ ਜਗ੍ਹਾ ਨੂੰ so that ਇੱਕ ਸਰਪ੍ਰਾਈਜ਼ ਐਲੀਮੈਂਟ ਬਰਕਰਾਰ ਰਹੇ ਜੀ ਅੰਮ੍ਰਿਤਸਰ ਵਿੱਚ ਕਾਮਯਾਬੀ ਮਿਲਦੀ ਨਜ਼ਰ ਆਏਗੀ ਸਰ ਇਸ ਤਰ੍ਹਾਂ ਦੇ ਬੰਦੀ ਜੀ ਨਹੀਂ ਨਹੀਂ ਬਿਲਕੁਲ ਸਾਨੂੰ ਕਾਫੀ ਪਿੱਛੇ ਵੀ ਜਿਹੜੀ ਟੀਮ ਹੈ ਅੰਮ੍ਰਿਤਸਰ ਰੂਰਲ ਦੀ ਕਾਫੀ ਕਾਮਯਾਬੀ ਮਿਲੀ ਹੈ ਆਲਰੇਡੀ ਕਾਫੀ ਡਰਗ ਰਿਕਵਰੀ ਹੋਈ ਹੈ ਤਾਂ ਇਹ ਅੱਗੇ ਵੀ ਆਈ ਐਮ ਵੈਰੀ ਹੋਪਫੁਲ ਕਿ ਕਾਮਯਾਬੀ ਅੱਗੇ ਵੀ ਮਿਲਦੀ ਰਹੂਗੀ